ਸਾਰੇ ਠੀਕ ਹੋਵੋਗੇ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਵਰਨਾ ਕਾਰ ਆਲਟੋ ਦੇ ਮੁੱਲ 'ਚ, 2008 ਮਾਡਲ, 29 ਤੱਕ ਪਾਸ। ਵਧੀਆ ਗੱਡੀ ਆ ਪੂਰੀ ਡੀਜ਼ਲ ਦੀ ਤੇ ਕਾਗਜ਼ ਪੱਤਰ ਗੱਡੀ ਦੇ ਓਕੇ ਆ। ਆਜੋ ਤੁਹਾਨੂੰ ਪਹਿਲਾਂ ਇੰਜਨ ਦੀ ਕੰਡੀਸ਼ਨ ਦਿਖਾਈਏ। ਬੋਨਟ ਚੈੱਕ ਕਰੋ ਪਹਿਲਾਂ ਤਾਂ, ਸਭ ਕੁਝ ਓਕੇ ਆ। ਤੇ ਉਦੋਂ ਬਾਅਦ ਆ ਦੇਖੋ ਜੀ, ਆਹ ਚੈੱਕ ਕਰੋ, ਆਹ ਚੈੱਕ ਕਰੋ ਤੇ ਇੱਧਰਲਾ ਪਾਸਾ ਚੈੱਕ ਕਰੋ। ਬੈਟਰੀ ਸਹੀ ਹੈ, ਇੰਜਨ ਗੇਅਰ ਦੀ ਗੱਡੀ ਜਮਾ ਓਕੇ ਆ, ਕੋਈ ਮਗਲੈਲ ਨਹੀਂ ਘਟਾਉਂਦੀ, ਕੋਈ ਧੂੰਆਂ ਨਹੀਂ ਮਾਰਦੀ, ਕੋਈ ਬਲੋ ਨਹੀਂ ਦਿਖਾਉਂਦੀ। ਤੇ ਬਾਕੀ ਕਲਰ ਚੈੱਕ ਕਰੋ ਜੀ, ਗੱਡੀ ਓਰੀਜਨਲ ਆ, ਹਲਕੀ ਫੁਲਕੀ ਟਚਿੰਗ ਆ। ਟਾਇਰਾਂ ਦੀ ਕੰਡੀਸ਼ਨ ਦਿਖਾ ਦਿਓ। ਤੇ ਬਾਕੀ ਸ਼ੀਸ਼ੇ ਸਾਰੇ ਨਾਲ ਦੇ ਆ, ਇਹ ਗਾਰੰਟੀ ਆ ਆਪਣੀ, ਸ਼ੀਸ਼ੇ ਸਾਰੇ ਨਾਲ ਦੇ ਆ। ਤੇ ਬਾਕੀ ਵਿੱਚੋਂ ਇੰਟੀਰੀਅਰ ਦੇਖੋ, ਸੀਟ ਕਵਰ ਵਧੀਆ ਗਏ, ਮੈਟ ਮੂਟ ਵਧੀਆ ਗਏ ਤੇ ਸਾਰੇ ਫੰਕਸ਼ਨ ਚੱਲਦੇ ਆ, ਏਸੀ, ਹੀਟਰ ਸਾਰਾ ਕੁਝ ਚੱਲਦਾ ਜੀ। ਵਧੀਆ ਗੱਡੀ ਆ, ਇਹਨਾਂ ਦੇ ਗੱਡੀ ਨਾਂ ਹੋਈ ਵੀ ਆ ਤੇ ਪੰਜਾਬ ਨੰਬਰ ਹੈ, PB 53 Malout ਦਾ। ਤੇ ਇੱਧਰ ਮਗਰਲੇ ਟਾਇਰਾਂ ਦੀ ਵੀ ਕੰਡੀਸ਼ਨ ਦੇਖ ਲਓ, ਇਹ ਵੀ 60, 65, 70 ਪੈਸੇ ਹੈਗੇ ਆ ਟਾਇਰ। ਤੇ ਆ ਦੇਖੋ ਮਗਰਲੇ ਥੱਲੇ ਵੀ ਦੇਖੋ, ਕਿਤੋਂ ਗੱਡੀ ਗਲੀ ਨਹੀਂ, ਸਾਰੀ ਗੱਡੀ ਸਾਫ ਸੁਥਰੀ ਆ, ਵਧੀਆ। ਆਲਟੋ ਦੇ ਮੁੱਲ 'ਚ ਤੁਹਾਨੂੰ ਮਿਲੂਗੀ ਗੱਡੀ ਇਹ। ਆ ਦੇਖੋ ਇਧਰੋਂ ਪਿੱਛੋਂ ਬੈਕ ਸਾਈਡ ਤੋਂ, ਵਧੀਆ ਨੰਬਰ ਆ ਗੱਡੀ ਦਾ। ਤੇ ਦੇਖੋ ਡਿੱਗੀ ਬਹੁਤ ਵੱਡੀ ਹੈ, ਐਵਰੇਜ ਚੰਗੀ ਹੈ, 18, 19, 20 ਤੱਕ ਹੈਗੀ ਐਵਰੇਜ ਇਹਦੀ। ਦੇਖੋ ਟਿੱਪਣੀ ਵੀ ਸਹੀ ਹੈ ਨਾਲ, ਵਿੱਚੋਂ ਸਹੀ ਹੈ ਗੱਡੀ ਦੇਖੋ। ਤੇ ਆਹ ਦੇਖੋ ਡਿੱਗੀ ਚੈੱਕ ਕਰੋ, ਆਹ ਦੇਖੋ ਕਿਤੋਂ ਗੱਡੀ ਲੱਗੀ ਵੱਜੀ, ਗੱਡੀ ਓਕੇ ਆ, ਓਰੀਜਨਲ, ਓਰੀਜਨਲ ਦੀ ਗਾਰੰਟੀ ਆ। ਜਦੋਂ ਗੱਡੀ ਲੱਗੀ ਹੋਵੇ ਆਪਣੀ ਗਾਰੰਟੀ ਆ। ਦੇਖੋ ਸਾਈਡਾਂ ਚੈੱਕ ਕਰੋ, ਸ਼ੀਸ਼ੇ ਸਾਰੇ ਨਾਲ ਦੇ ਆ। ਬਾਕੀ ਆਹ ਟਾਇਰਾਂ ਦੀ ਵੀ ਕੰਡੀਸ਼ਨ ਦਿਖਾ ਲਓ, ਇੱਧਰ ਟਾਇਰ ਦੀ ਵੀ, ਇਹ ਵੀ 70 ਪੈਸੇ ਤਾਂ ਹੈਗਾ ਹੀ ਹੈਗਾ ਜੀ, ਕਹਿ ਕਹਾ ਕੇ। ਆਹ ਦੇਖੋ ਜੀ ਅੰਦਰੋਂ ਗੱਡੀ ਪੂਰੀ ਵਧੀਆ ਹੈਗੀ। ਇਹ ਗੱਡੀ ਆਪਣੇ ਕੋਲੇ ਖੜੀ ਹੈ, ਨਿਰਮਲ ਸਿੰਘ ਸਨ ਆਫ ਸੁਖਦੇਵ ਸਿੰਘ, ਸਾਡੇ ਪਿੰਡ ਖੜੀ ਹੈ। ਵਧੀਆ ਗੱਡੀ ਹੈ ਪੂਰੀ। ਆ ਦੇਖੋ ਜੀ, ਵਧੀਆ ਚਲਾਉਣ ਰਿਹਾ ਗੱਡੀ ਪੂਰੀ ਵਧੀਆ ਚਾਲੂ ਹਾਲਤ ਚ ਆ, ਕੋਈ ਐ ਨਹੀਂ ਵੀ ਕੋਈ ਘਾਟ ਹੈ ਗੱਡੀ 'ਚ। ਐਵਰੇਜ ਚੰਗੀ ਹੈ, ਏਸੀ ਚੱਲਦਾ ਗਾ, ਇੰਜਨ ਗੇਅਰ ਦੀ ਗੱਡੀ ਜਮਾਂ ਓਕੇ ਆ। ਤੇ ਇਕੱਲਾ ਫਰੰਟ ਸ਼ੀਸ਼ਾ ਬਦਲਿਆ ਵਾ, ਬਾਕੀ ਸਾਰੇ ਸ਼ੀਸ਼ੇ ਨਾਲ ਦੇ ਆ। ਸਾਰੀ ਗੱਡੀ ਓਰੀਜਨਲ ਆ, ਕਿਤੋਂ ਗਲੀ ਨਹੀਂ, ਕਿਤੇ ਲੱਗੀ ਨਹੀਂ ਗੱਡੀ, ਕੋਈ ਐਕਸੀਡੈਂਟ ਨਹੀਂ, ਕੋਈ ਦੁਬਾਰਾ ਨਹੀਂ ਬਣੀ। ਆਹ ਦੇਖੋ ਜੀ ਗੱਡੀ ਦੀ ਲੁੱਕ, ਬੋਨਟ ਵੀ ਚੈੱਕ ਕਰਾਤਾ, ਸਾਰੀ ਗੱਡੀ ਓਰੀਜਨਲ ਆ। ਕਿਤੇ ਪਾਸੇ ਗੱਡੀ ਹਲਕੀ ਫੁਲਕੀ 10%, 15% ਹੋ ਸਕਦੀ ਹੈ ਟੱਚਿੰਗ, ਤੇ ਬਾਕੀ ਗੱਡੀ ਸਾਰੀ ਓਰੀਜਨਲ ਆ। ਚਲਾਵੇ ਦੀ ਗੱਡੀ ਬਹੁਤ ਵਧੀਆ ਹੈਗੀ। ਤੇ ਵਰਨਾ ਕਾਰ ਆ, ਟੌਪ ਮਾਡਲ ਆ ਬਾਕੀ ਵਰਨਾ। ਤੇ ਪਾਸਿੰਗ ਇਹਦੀ ਵਧੀ ਵੀ ਆ, ਬੀਮਾ ਗੱਡੀ ਦਾ ਹੈਗਾ, ਕਾਗਜ਼ ਗੱਡੀ ਦੇ ਸਾਰੇ ਪੂਰੇ ਆ। ਇੰਜਨ ਗੇਅਰ ਦੀ ਗੱਡੀ ਜਮਾ ਓਕੇ, ਆਪਣੀ ਫੁੱਲ ਗਾਰੰਟੀ ਹੈ, ਲਿਖ ਕੇ ਦੇਵਾਂਗੇ ਵੀ ਕੋਈ ਇੰਜਨ ਗੇਅਰ 'ਚ ਕੋਈ ਪ੍ਰੋਬਲਮ ਹੋਵੇ, ਆਪਾਂ ਬੈਠੇ ਹਾਂ। ਬਹੁਤ ਬਹੁਤ ਧੰਨਵਾਦ, ਮੇਰੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ। ਕੋਈ ਵੀ ਵੀਡੀਓ ਪਾਵਾਂ ਮੈਂ, ਕਿਸੇ ਵਪਾਰ ਦੇ ਸੰਬੰਧ 'ਚ ਜਾਂ ਮੈਂ ਊਂ ਵੈਸੇ ਪਾਵਾਂ, ਸਾਰੇ ਭਰਾਵਾਂ ਦਾ, ਸਾਰੇ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਪਿਆਰ ਦਿੰਦੇ ਹੋ ਤੁਸੀਂ ਮੈਨੂੰ ਵੀਡੀਓ ਨੂੰ, ਤੇ ਬਾਕੀ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹਿਣਾ। ਵਧੀਆ ਗੱਡੀਆਂ ਲੈਣ ਲਈ ਆਪਣੇ ਪੇਜ ਨੂੰ ਫੋਲੋ ਕਰੋ ਤੇ ਆਪਣੇ ਕੋਲੇ ਵੀ ਗੱਡੀਆਂ ਹੁੰਦੀਆਂ ਨੇ, ਤੁਸੀਂ ਕਨੈਕਟ ਕਰ ਸਕਦੇ ਹੋ, ਨੰਬਰ ਤੁਹਾਨੂੰ ਦੇਵਾਂਗੇ। ਬਾਕੀ ਇਹ ਗੱਡੀ ਦੇ ਮਾਲਕ ਦਾ ਨੰਬਰ ਵੀ ਸਿੱਧਾ ਤੁਹਾਨੂੰ ਦੇਵਾਂਗੇ, ਸਿੱਧੀ ਗੱਲ ਕਰ ਸਕਦੇ ਹੋ। ਤੇ ਇਹ ਗੱਡੀ ਮੇਰੇ ਪਿੰਡ ਖੜੀ ਹੈ, ਕੋਠੇ ਅਹਿਮਦਪੁਰਾ ਮਹਿਰਾਜ, ਜ਼ਿਲ੍ਹਾ ਬਠਿੰਡਾ। ਉੱਥੇ ਆ ਕੇ ਤੁਸੀਂ ਗੱਡੀ ਖਰੀਦ ਸਕਦੇ ਹੋ। ਧੰਨਵਾਦ ਜੀ।